Delhi ਦੇ ਕਲਿਆਣਪੁਰੀ ਇਲਾਕੇ ਦੇ ਵਿੱਚ ਇਮਾਰਤ ਡਿੱਗੀ ਹੈ। ਜੀ ਹਾਂ, ਚਾਰ ਮੰਜ਼ਿਲਾ ਇਮਾਰਤ ਤਾਸ਼ ਦੇ ਪੱਤਿਆਂ ਦੇ ਵਾਂਗ ਢੇਰ ਹੋ ਗਈ ਹੈ। ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ। ਨੇੜਲੀਆਂ ਇਮਾਰਤਾਂ ਨੂੰ ਵੀ ਪਹਿਲਾਂ ਹੀ ਖਾਲੀ ਕਰਵਾਇਆ ਗਿਆ ਸੀ। ਤਾਂ ਦਿੱਲੀ ਦੇ ਕਲਿਆਣਪੁਰੀ ਇਲਾਕੇ ਦੇ ਵਿੱਚ ਇਹ ਇਮਾਰਤ ਡਿੱਗੀ ਹੈ। ਤਾਂ ਤਸਵੀਰ ਤੁਹਾਨੂੰ ਵਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇੱਕ ਲੰਬੀ, ਇੱਕ ਉੱਚੀ ਇਮਾਰਤ ਕਿਵੇਂ ਤਾਸ਼ ਦੇ ਪੱਤਿਆਂ ਦੇ ਵਾਂਗ ਢਹਿ ਢੇਰੀ ਹੋ ਗਈ। ਹਰ ਪਾਸੇ ਮਲਬਾ ਹੀ ਮਲਬਾ ਨਜ਼ਰ ਆਇਆ। ਖਾਸ ਤੌਰ ਦੇ ਉੱਤੇ ਜਾਨੀ ਨੁਕਸਾਨ ਤੋਂ ਬੇਸ਼ੱਕ ਬਚਾ ਰਿਹਾ ਹੈ। ਨੇੜਲੀਆਂ ਇਮਾਰਤਾਂ ਨੂੰ ਵੀ ਪਹਿਲਾਂ ਤੋਂ ਹੀ ਖਾਲੀ ਕਰਵਾ ਲਿਆ ਗਿਆ ਸੀ ਇਸ ਇਮਾਰਤ ਦੇ ਡਿੱਗਣ ਦੀ ਸੰਭਾਵਨਾ ਦੇ ਮੱਦੇਨਜ਼ਰ। ਤਾਂ ਦਿੱਲੀ ਦੇ ਕਲਿਆਣਪੁਰੀ ਇਲਾਕੇ ਦੇ ਵਿੱਚ ਇਹ ਇਮਾਰਤ ਡਿੱਗੀ ਹੈ, ਪਰ ਜਿਸ ਤਰੀਕੇ ਦੇ ਨਾਲ ਇਹ ਤਸਵੀਰ ਸਭ ਕੁਝ ਬਿਆਨ ਕਰ ਰਹੀ ਹੈ ਕਿ ਕਿਵੇਂ ਇੱਕ ਇਮਾਰਤ ਜਿਹੜੀ ਜੋ ਕੁਝ ਸੈਕਿੰਡ ਪਹਿਲਾਂ ਪੂਰੇ ਤਰੀਕੇ ਦੇ ਨਾਲ ਖੜੀ ਜਾਪ ਰਹੀ ਸੀ, ਸੁਰੱਖਿਅਤ ਜਾਪ ਰਹੀ ਸੀ, ਤੇ ਇੱਕੋ ਦਮ ਢਹਿ ਢੇਰੀ ਹੋ ਗਈ। ਤਾਸ਼ ਦੇ ਪੱਤਿਆਂ ਦੇ ਵਾਂਗ ਇਹ ਇਮਾਰਤ ਬਿਖਰ ਗਈ, ਮਲਬੇ ਦਾ ਢੇਰ ਬਣ ਗਈ। ਤਾਂ ਦੇਖਦੇ ਹੀ ਦੇਖਦੇ ਇਹ ਇਮਾਰਤ ਕਿਵੇਂ ਮਲਬੇ ਦਾ ਢੇਰ ਬਣੀ ਹੈ। ਹਾਲਾਂਕਿ ਕੁਝ ਲੋਕ ਜਿਹੜੇ ਨੇ ਉੱਥੇ ਮੌਜੂਦ ਨੇ, ਤਾਂ ਉਹਨਾਂ ਦੇ ਵੱਲੋਂ ਜਿਵੇਂ ਹੀ ਇਮਾਰਤ ਡਿੱਗੀ ਤਾਂ ਭੱਜ ਕੇ ਆਪਣੇ ਆਪ ਨੂੰ ਬਚਾਇਆ ਗਿਆ, ਸੁਰੱਖਿਅਤ ਏਰੀਆ ਦੇ ਵਿੱਚ ਨੂੰ ਨਿਕਲੇ ਨੇ। ਤਾਂ ਪੁਲਿਸ ਦੇ ਵੱਲੋਂ ਪਹਿਲਾਂ ਹੀ ਜਿਹੜੀ ਬੈਰੀਕੇਡਿੰਗ ਹੈ ਉਹ ਕੀਤੀ ਗਈ ਸੀ।
ਵੀਡੀਓ ਬਣਾ ਕੇ ਰੱਖ। ਵੀਡੀਓ ਬਣਾ ਕੇ ਰੱਖ।